ਅਹਿਮ ਤੇ ਵੱਡੀ ਖਬਰ ਨਾ ਕਰਨ ਜਾ ਰਹੇ ਹਾਂ, ਕਿਉਂਕਿ ਬੀਤੇ ਕੱਲ ਹੀ ਆਰਮੀ ਨੇ ਇੱਕ ਵੱਡਾ ਦਾਅਵਾ ਕੀਤਾ ਸੀ ਕਿ ਸੰਭਾਵੀ ਖਤਰੇ ਨੂੰ ਦੇਖਦੇ ਹੋਏ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਦਰਬਾਰ ਸਾਹਿਬ 'ਚ ਏਅਰ ਡਿਫੈਂਸ ਗਨਸ ਡਿਪਲੋਏ ਕਰਨ ਦੀ ਇਜਾਜ਼ਤ ਦਿੱਤੀ ਸੀ। ਤੇ ਹੁਣ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਇੱਕ ਵੱਡਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ। ਫੌਜ ਨੇ ਕੋਈ ਵੀ ਰਾਬਤਾ ਕਾਇਮ ਨਹੀਂ ਕੀਤਾ। Giani Raghbir Singh ਜੋ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਵੱਡਾ ਬਿਆਨ, ਵੱਡੀ ਸਟੇਟਮੈਂਟ ਦਿੱਤੀ ਹੈ। ਮੇਰੇ ਧਿਆਨ 'ਚ ਅਜਿਹਾ ਕੁਝ ਵੀ ਨਹੀਂ ਹੈ, ਮੈਂ ਕਈ ਦਿਨਾਂ ਤੋਂ ਛੁੱਟੀ ਤੇ ਸੀ, ਵਿਦੇਸ਼ ਦੌਰੇ ਤੇ ਸੀ। ਤੇ ਇੱਕ ਵੱਡਾ ਬਿਆਨ, ਸਟੇਟਮੈਂਟ Giani Raghbir Singh ਦੇ ਵੱਲੋਂ ਦਿੱਤਾ ਗਿਆ। ਹਾਲ ਫਿਲਹਾਲ ਹੈੱਡ ਗ੍ਰੰਥੀ ਨੇ ਸ਼੍ਰੀ ਦਰਬਾਰ ਸਾਹਿਬ ਤੇ ਤੇ Giani Raghbir Singh ਨੇ ਕਿਹਾ ਕਿ ਇਸ ਮਾਮਲੇ ਦੀ ਪੂਰੀ ਜਾਂਚ ਕਰਾਈ ਜਾਣੀ ਚਾਹੀਦੀ ਹੈ, ਪਤਾ ਲੱਗੇ ਇਸ ਪਿੱਛੇ ਫੌਜ ਦੀ ਕੀ ਮਨਸ਼ਾ ਹੈ। Giani Raghbir Singh ਨੇ ਜੋ ਤਮਾਮ ਦਾਅਵੇ ਕੀਤੇ ਜਾ ਰਹੇ ਸੀ ਸੈਨਾ ਦੇ ਵੱਲੋਂ, ਉਹਨਾਂ ਨੂੰ ਸਿਰੇ ਤੋਂ ਨਕਾਰਿਆ ਹੈ, ਸਿਰੇ ਤੋਂ ਖਾਰਿਜ ਕੀਤਾ ਹੈ, ਕਿਉਂਕਿ ਦਰਬਾਰ ਸਾਹਿਬ ਦੀ ਸੁਰੱਖਿਆ ਤੇ ਫੌਜ ਨੇ ਇੱਕ ਵੱਡਾ ਦਾਅਵਾ ਕੀਤਾ ਸੀ। ਲੈਫਟੀਨੈਂਟ ਜਨਰਲ ਸੁਮੇਰ ਇਵਾਨ ਡਿਕੂਨਾ ਦਾ ਬਿਆਨ, ਸਟੇਟਮੈਂਟ ਸਾਹਮਣੇ ਆਈ ਸੀ ਕਿ ਪ੍ਰਬੰਧਕਾਂ ਨੇ ਸਾਨੂੰ ਏਅਰ ਡਿਫੈਂਸ ਗਨ ਡਿਪਲੋਏ ਕਰਨ ਦੀ ਇਜਾਜ਼ਤ ਦਿੱਤੀ। ਬਕਾਇਦਾ ਖੁਦ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਕਿ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਸੰਭਾਵੀ ਹਮਲੇ ਦੀ ਪੂਰੀ ਸੰਭਾਵੀ ਹਮਲੇ ਹੋਣ ਦਾ ਖਦਸ਼ਾ ਪ੍ਰਗਟਾਉਂਦੇ ਹੋਏ Indian Army ਨੂੰ ਪਰਮਿਸ਼ਨ ਦਿੱਤੀ ਸੀ, ਇਜਾਜ਼ਤ ਦਿੱਤੀ ਸੀ ਕਿ ਉਹ ਏਅਰ ਡਿਫੈਂਸ ਜੋ ਗਨ ਨੇ ਉਹ ਸ਼੍ਰੀ ਦਰਬਾਰ ਸਾਹਿਬ 'ਚ ਡਿਪਲੋਏ ਕਰ ਸਕਦੇ ਨੇ। ਪਰ ਹੁਣ Giani Raghbir Singh ਨੇ ਅੱਜ ਜੋ ਦਾਅਵਾ ਸੇਨਾ ਵੱਲੋਂ ਕੀਤਾ ਗਿਆ ਸੀ ਉਸ ਨੂੰ ਸਿਰੇ ਤੋਂ ਖਾਰਿਜ ਕੀਤਾ ਹੈ, ਸਿਰੇ ਤੋਂ ਨਕਾਰਿਆ ਹੈ।
ਇਹਨੂੰ ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ, ਪਰ ਆਹ ਜਿਹੜੇ ਦਾਅਵੇ ਇਦਾਂ ਦੇ ਕਰਨੇ ਤੇ ਸਿੱਖਾਂ ਦੇ ਮਨਾਂ ਵਿੱਚ ਇੱਕ ਨਫ਼ਰਤ ਪੈਦਾ ਕਰਨੀ ਔਰ ਇਹ ਮੁੜ ਕੇ ਬਾਅਦ ਵਿੱਚ ਆਪਣੀ ਸਫਾਈ ਦੇਣ ਵਾਸਤੇ ਇਹ ਕਹਿ ਦੇਣਾ ਕਿ ਅਸੀਂ ਪੁੱਛ ਕੇ ਇਹ ਸਾਰਾ ਕੁਝ ਜਿਹੜਾ ਉਹ ਕੀਤਾ, ਇਹ ਬਹੁਤ ਮਾੜੀ ਗੱਲ ਹੈ ਔਰ ਭਾਰਤ ਸਰਕਾਰ ਵੀ ਇਹ 'ਤੇ ਜਿਹੜੀ ਵੱਡੀ ਕਾਰਵਾਈ, ਜਿਹੜੀ ਜਾਂਚ ਉਹ ਕਰੇ।
ਤਾਂ ਬਿਲਕੁਲ ਇਹ ਨੇ ਗਿਆਨੀ।
ਉਸ ਵੇਲੇ ਉਹਨੂੰ ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ, ਪਰ ਆਹ ਜਿਹੜੇ ਦਾਅਵੇ ਇਦਾਂ ਦੇ ਕਰਨੇ ਤੇ ਸਿੱਖਾਂ ਦੇ ਮਨਾਂ ਵਿੱਚ ਇੱਕ ਨਫ਼ਰਤ ਪੈਦਾ ਕਰਨੀ ਔਰ ਇਹ ਮੁੜ ਕੇ ਬਾਅਦ ਵਿੱਚ ਆਪਣੀ ਸਫਾਈ ਦੇਣ ਵਾਸਤੇ ਇਹ ਕਹਿ ਦੇਣਾ ਕਿ ਅਸੀਂ ਪੁੱਛ ਕੇ ਇਹ ਸਾਰਾ ਕੁਝ ਜਿਹੜਾ ਉਹ ਕੀਤਾ, ਇਹ ਬਹੁਤ ਮਾੜੀ ਗੱਲ ਹੈ। ਔਰ ਉਸ ਵੇਲੇ ਉਹਨੂੰ ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ, ਪਰ ਆਹ ਜਿਹੜੇ ਦਾਅਵੇ ਇਦਾਂ ਦੇ ਕਰਨੇ ਤੇ ਸਿੱਖਾਂ ਦੇ ਮਨਾਂ ਵਿੱਚ ਇੱਕ ਨਫ਼ਰਤ ਪੈਦਾ ਕਰਨੀ ਔਰ ਇਹ ਮੁੜ ਕੇ ਬਾਅਦ ਵਿੱਚ ਆਪਣੀ ਸਫਾਈ ਦੇਣ ਵਾਸਤੇ ਇਹ ਕਹਿ ਦੇਣਾ ਕਿ ਅਸੀਂ ਪੁੱਛ ਕੇ ਇਹ ਸਾਰਾ ਕੁਝ ਜਿਹੜਾ ਉਹ ਕੀਤਾ, ਇਹ ਬਹੁਤ ਮਾੜੀ ਗੱਲ ਹੈ ਔਰ ਭਾਰਤ ਸਰਕਾਰ ਵੀ ਇਹ 'ਤੇ ਜਿਹੜੀ ਵੱਡੀ ਕਾਰਵਾਈ, ਜਿਹੜੀ ਜਾਂਚ ਉਹ ਕਰੇ।
ਤਾਂ ਬਿਲਕੁਲ।
ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ Giani Raghbir Singh ਨੇ ਇੱਕ ਵੱਡਾ ਦਾਅਵਾ ਕੀਤਾ ਹੈ, ਬਿਆਨ ਦਿੱਤਾ ਹੈ ਕਿ ਫੌਜ ਨੇ ਕੋਈ ਵੀ ਰਾਬਤਾ, ਕੋਈ ਵੀ ਕਨੈਕਸ਼ਨ ਉਹਨਾਂ ਦੇ ਨਾਲ ਕਾਇਮ ਨਹੀਂ ਕੀਤਾ, ਮੇਰੇ ਧਿਆਨ 'ਚ ਅਜਿਹਾ ਕੁਝ ਵੀ ਨਹੀਂ ਹੈ ਤੇ ਵੱਡੀ ਕਾਰਵਾਈ ਦੀ ਜਾਂਚ ਦੀ ਮੰਗ ਕੀਤੀ ਹੈ। Giani Raghbir Singh ਨੇ ਕਿਹਾ ਕਿ ਭਾਰਤ ਸਰਕਾਰ ਅੱਜ ਜੋ ਬਿਆਨ ਦਿੱਤਾ ਗਿਆ ਹੈ ਇਸ ਦੀ ਵੱਡੀ ਜਾਂਚ ਆਪਣੇ ਪੱਧਰ ਤੇ ਕਰਵਾਏ। ਮੈਂ ਕਈ ਦਿਨਾਂ ਤੋਂ ਛੁੱਟੀ ਤੇ ਸੀ, ਵਿਦੇਸ਼ ਦੌਰੇ ਤੇ ਸੀ, ਇਸ ਮਾਮਲੇ ਦੀ ਪੂਰੀ ਜਾਂਚ ਗਹਿਨਤਾ ਦੇ ਨਾਲ ਜੋ ਸਰਕਾਰ ਦੇ ਵੱਲੋਂ ਕਰਵਾਈ ਜਾਣੀ ਚਾਹੀਦੀ ਹੈ। ਪਤਾ ਲੱਗੇ ਇਸ ਪਿੱਛੇ ਫੌਜ ਦੀ ਕੀ ਕੁਝ ਮਨਸ਼ਾ ਸੀ। ਬੀਤੇ ਕੱਲ ਕਿਸ ਤਰੀਕੇ ਨਾਲ ਬਿਆਨ ਜੋ ਹੈ Indian Army ਦੇ ਵੱਲੋਂ ਵੀ ਦਿੱਤਾ ਗਿਆ ਸੀ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਅਟੈਕ ਕਰਨ ਦੀ, ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਬਿਆਨ ਨੂੰ ਵੀ ਐਸਜੀਪੀਸੀ ਨੇ ਸਿਰੇ ਤੋਂ ਨਕਾਰਿਆ ਸੀ, ਸਿਰੇ ਤੋਂ ਖਾਰਿਜ ਕੀਤਾ ਸੀ। ਹਾਲਾਂਕਿ ਇਸ ਗੱਲ ਦਾ ਜ਼ਿਕਰ ਕੁਲਵੰਤ ਸਿੰਘ ਮੰਨਨ ਨੇ ਕੀਤਾ ਸੀ ਕਿ ਉਸ ਪੂਰੇ ਮਾਮਲੇ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਕਿ ਇਸ ਦੇ ਪਿੱਛੇ ਕੋਈ ਪੋਲੀਟੀਕਲ ਮੋਟਿਵ ਹੈ। ਤੇ ਰਾਤ ਵੇਲੇ ਇੱਕ ਸਟੇਟਮੈਂਟ ਬਿਆਨ ਸਾਹਮਣੇ ਆਂਦਾ ਹੈ ਤੇ ਬਿਆਨ 'ਚ ਦਾਅਵਾ ਕੀਤਾ ਜਾਂਦਾ ਹੈ Indian Army ਦੇ ਵੱਲੋਂ ਕਿ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਪਰਮਿਸ਼ਨ ਦਿੱਤੀ ਕਿਉਂਕਿ ਸੰਭਾਵੀ ਹਮਲੇ ਦੀ ਖਤਰਾ ਸੀ ਤੇ ਉਸ ਨੂੰ ਦੇਖਦੇ ਹੋਏ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨਾਲ ਅਸੀਂ ਰਾਬਤਾ ਕਾਇਮ ਕੀਤਾ, ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ, ਅਲਾਓ ਕੀਤਾ ਕਿ ਸ਼੍ਰੀ ਦਰਬਾਰ ਸਾਹਿਬ 'ਚ ਜੋ ਏਅਰ ਡਿਫੈਂਸ ਗਨਸ ਨੇ ਉਹਨਾਂ ਨੂੰ ਡਿਪਲੋਏ ਕੀਤਾ ਜਾਏ। ਜਦੋਂ ਸਵਾਲ Giani Raghbir Singh ਨੂੰ ਪੁੱਛਿਆ ਗਿਆ ਕਿ ਫੌਜ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਹੈ ਤੇ Giani Raghbir Singh ਨੇ ਇਸ ਦਾਅਵੇ ਨੂੰ ਸਿਰੇ ਤੋਂ ਖਾਰਿਜ ਕੀਤਾ, ਸਿਰੇ ਤੋਂ ਨਕਾਰਿਆ। ਉਹਨਾਂ ਨੇ ਕਿਹਾ ਕਿ ਫੌਜ ਨੇ, Indian Army ਨੇ ਮੇਰੇ ਨਾਲ ਕੋਈ ਵੀ ਰਾਬਤਾ ਕਾਇਮ ਨਹੀਂ ਕੀਤਾ, ਮੇਰੇ ਧਿਆਨ 'ਚ ਅਜਿਹਾ ਕੁਝ ਵੀ ਨਹੀਂ ਹੈ। ਮੈਂ ਕਈ ਦਿਨਾਂ ਤੋਂ ਛੁੱਟੀ ਤੇ ਗਿਆ ਹੋਇਆ ਸੀ, ਵਿਦੇਸ਼ ਦੌਰੇ ਤੇ ਸੀ ਤੇ ਕਿਸੇ ਨੇ ਵੀ ਮੇਰੇ ਨਾਲ ਸੰਪਰਕ ਨਹੀਂ ਕੀਤਾ, ਮੇਰਾ ਕਿਸੇ ਨਾਲ ਰਾਬਤਾ ਕਾਇਮ ਨਹੀਂ ਹੋਇਆ। ਪਤਾ ਲੱਗੇ ਕਿ ਇਸ ਪਿੱਛੇ ਫੌਜ ਦੀ ਕੀ ਮਨਸ਼ਾ ਹੈ ਤੇ ਸਿੱਖਾਂ ਦੇ ਮਨਾਂ 'ਚ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਗੱਲ ਦਾ ਜ਼ਿਕਰ Giani Raghbir Singh ਨੇ ਕੀਤਾ ਹੈ।
ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ। ਉਸ ਵੇਲੇ ਉਹਨੂੰ ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ, ਪਰ ਆਹ ਜਿਹੜੇ ਦਾਅਵੇ ਇਦਾਂ ਦੇ ਕਰਨੇ ਤੇ ਸਿੱਖਾਂ ਦੇ ਮਨਾਂ ਵਿੱਚ ਇੱਕ ਨਫ਼ਰਤ ਪੈਦਾ ਕਰਨੀ ਔਰ ਇਹ ਮੁੜ ਕੇ ਬਾਅਦ ਵਿੱਚ ਆਪਣੀ ਸਫਾਈ ਦੇਣ ਵਾਸਤੇ ਇਹ ਕਹਿ ਦੇਣਾ ਕਿ ਅਸੀਂ ਪੁੱਛ ਕੇ ਇਹ ਸਾਰਾ ਕੁਝ ਜਿਹੜਾ ਉਹ ਕੀਤਾ, ਇਹ ਬਹੁਤ ਮਾੜੀ ਗੱਲ ਹੈ ਔਰ ਭਾਰਤ ਸਰਕਾਰ ਵੀ ਇਹ 'ਤੇ ਜਿਹੜੀ ਵੱਡੀ ਕਾਰਵਾਈ, ਜਿਹੜੀ ਜਾਂਚ ਹੈ, ਉਹ ਕਰੇ।
ਤਾਂ ਬਿਲਕੁਲ ਇਹ ਨੇ ਗਿਆਨੀ
ਉਸ ਵੇਲੇ ਉਹਨੂੰ ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ, ਪਰ ਆਹ ਜਿਹੜੇ ਦਾਅਵੇ ਇਦਾਂ ਦੇ ਕਰਨੇ ਤੇ ਸਿੱਖਾਂ ਦੇ ਮਨਾਂ ਵਿੱਚ ਇੱਕ ਨਫ਼ਰਤ ਪੈਦਾ ਕਰਨੀ ਔਰ ਇਹ ਮੁੜ ਕੇ ਬਾਅਦ ਵਿੱਚ ਆਪਣੀ ਸਫਾਈ ਦੇਣ ਵਾਸਤੇ ਇਹ ਕਹਿ ਦੇਣਾ ਕਿ ਅਸੀਂ ਪੁੱਛ ਕੇ ਇਹ ਸਾਰਾ ਕੁਝ ਜਿਹੜਾ ਉਹ ਕੀਤਾ, ਇਹ ਬਹੁਤ ਮਾੜੀ ਗੱਲ ਹੈ ਔਰ ਭਾਰਤ ਸਰਕਾਰ ਵੀ ਇਹ 'ਤੇ ਜਿਹੜੀ ਵੱਡੀ ਕਾਰਵਾਈ, ਜਿਹੜੀ ਜਾਂਚ ਹੈ, ਉਹ ਕਰੇ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ। ਰਾਜੀਵ, ਇੱਕ ਵੱਡਾ ਬਿਆਨ Giani Raghbir Singh ਨੇ ਕਿ ਫੌਜ ਨੇ ਉਹਨਾਂ ਦੇ ਨਾਲ ਰਾਬਤਾ ਹੀ ਕਾਇਮ ਨਹੀਂ ਕੀਤਾ।
ਆ ਬਿਲਕੁਲ ਆਪਣੇ ਆਪ ਦੇ ਵਿੱਚ ਕਿਸ ਕਹਿ ਸਕਦੇ ਕਿ ਬੜੀ ਦੁਵਿਧਾ ਵਾਲੀ ਸਥਿਤੀ ਬਣੀ ਹੋਈ ਹੈ। ਕੱਲ ਜਦੋਂ ਭਾਰਤੀ ਫੌਜ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਪਾਕਿਸਤਾਨੀ ਆਰਮੀ ਨੇ ਜੋ ਹੈ ਦਰਬਾਰ ਸਾਹਿਬ ਦੇ ਉੱਤੇ ਕਈ ਵਾਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਾਅਦ ਦੇ ਵਿੱਚ ਐਸਜੀਪੀਸੀ ਦੇ ਜਿਹੜੇ ਚੀਫ ਸੈਕਟਰੀ ਨੇ ਉਹ ਇਹ ਗੱਲ ਕਹਿ ਦਿੰਦੇ ਨੇ ਕਿ ਮੈਂ ਤਾਂ ਇਸ ਗੱਲ ਤੇ ਯਕੀਨ ਹੀ ਨਹੀਂ ਕਰਦਾ ਕਿ ਅਜਿਹਾ ਹੋ ਸਕਦਾ ਹੈ। ਪਰ ਉਸ ਤੋਂ ਬਾਅਦ ਫਿਰ ਦੇਰ ਸ਼ਾਮ ਭਾਰਤੀ ਫੌਜ ਦੇ ਇੱਕ ਸੀਨੀਅਰ ਅਧਿਕਾਰੀ ਵੱਲੋਂ ਇੱਕ ਨਿਊਜ਼ ਏਜੰਸੀ ਦੇ ਨਾਲ ਜਿਹੜਾ ਪੋਡਕਾਸਟ ਕੀਤਾ, ਉਸ ਦੇ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਕਿ ਅਸੀਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਨਾਲ ਰਾਬਤਾ ਕੀਤਾ ਸੀ, ਉਹਨਾਂ ਨੂੰ ਇਸ ਦੀ ਜਾਣਕਾਰੀ ਦਿੱਤੀ ਸੀ। ਔਰ ਵੱਡੀ ਗੱਲ ਕਿ ਬਲੈਕ ਆਊਟ, ਜਿਸ ਦੀ ਗੱਲ ਖੁਦ giani raghbir singh ਨੇ ਵੀ ਮੰਨੀ ਕਿ ਸਾਡੇ ਵੱਲੋਂ ਸਹਿਯੋਗ ਜਿਹੜਾ ਉਹ ਕੀਤਾ ਗਿਆ, ਔਰ ਬਲੈਕ ਆਊਟ ਦਾ ਜਦੋਂ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਤਾਂ ਦਰਬਾਰ ਸਾਹਿਬ ਦੀਆਂ ਵੀ ਸਾਰੀਆਂ ਲਾਈਟਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਗਈਆਂ ਸੀ। ਪਰ ਜਿੱਥੋਂ ਤੱਕ ਇਹ ਦਾਅਵਾ ਕੀਤਾ ਜਾ ਰਿਹਾ ਕਿ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਕੋਲੋਂ ਪਰਮਿਸ਼ਨ ਲੈ ਕੇ ਇਹ ਡਿਫੈਂਸ ਸਿਸਟਮ ਜਿਹੜਾ ਉਹ ਇੱਥੇ ਤਾਇਨਾਤ ਕੀਤਾ ਗਿਆ, ਇੰਸਟਾਲ ਕੀਤਾ ਗਿਆ, ਜੋ ਵੀ ਭਾਰਤੀ ਫੌਜ ਦੀ ਪ੍ਰਕਿਰਿਆ ਹੁੰਦੀ ਹੈ, ਤਾਂ ਉਸ ਨੂੰ ਲੈ ਕੇ giani raghbir singh ਦਾ ਕਹਿਣਾ ਕਿ ਮੈਂ ਪਿਛਲੇ ਚੌਵੀ ਤਰੀਕ ਤੋਂ ਛੁੱਟੀ ਤੇ ਸੀ, ਮੈਂ ਵਿਦੇਸ਼ ਦੇ ਵਿੱਚ ਸੀ ਔਰ ਜਦੋਂ ਇਹ ਜੰਗ ਵਾਲੇ ਹਾਲਾਤ ਬਣੇ ਉਸ ਵੇਲੇ ਉਹ ਆਪਣੀ ਡਿਊਟੀ ਤੇ ਤਾਇਨਾਤ ਨਹੀਂ ਸਨ, ਛੁੱਟੀ ਤੇ ਸਨ। ਪਰ ਕਿਸ ਦੇ ਨਾਲ ਰਾਬਤਾ ਹੋਇਆ ਇਸ ਬਾਰੇ ਫਿਲਹਾਲ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈ। ਤਾਂ ਹੁਣ ਉਹਨਾਂ ਨੇ ਨਾਲ ਦੀ ਨਾਲ ਜਾਂਚ ਦੀ ਵੀ ਜਿਹੜੀ ਮੰਗ ਹੈ ਉਹ ਕੀਤੀ ਹੈ ਕਿ ਇਸ ਬਾਰੇ ਜੋ ਹੈ ਐਸਜੀਪੀਸੀ ਵੀ ਜਾਂਚ ਕਰਵਾਵੇ ਔਰ ਭਾਰਤੀ ਫੌਜ ਦੀ ਉਹਨਾਂ ਨੇ ਕਿਹਾ ਕਿ ਮਨਸ਼ਾ ਕੀ ਹੈ, ਕਿਉਂਕਿ ਉਹਨਾਂ ਦਾ ਇਹ ਵੀ ਕਹਿਣਾ ਕਿ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਨਫ਼ਰਤ ਜਿਹੜੀ ਹੈ ਉਹ ਪੈਦਾ ਕਰਨ ਦੀ ਕੋਸ਼ਿਸ਼ ਲੱਗ ਰਹੀ ਹੈ। ਹਾਲਾਂਕਿ ਭਾਰਤੀ ਫੌਜ ਜਿੱਥੋਂ ਤੱਕ ਜੇਕਰ ਕੋਈ ਦਾਅਵਾ ਕਰ ਰਹੀ ਹੈ ਤਾਂ ਉਸ ਦੇ ਵਿੱਚ ਕੋਈ ਨਾ ਕੋਈ ਸੱਚਾਈ, ਕੋਈ ਨਾ ਕੋਈ ਤੱਥ ਜ਼ਰੂਰ ਹੋਏਗਾ। ਪਰ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ ਹੈੱਡ ਗ੍ਰੰਥੀ, ਤਾਂ ਹੈੱਡ ਗ੍ਰੰਥੀ giani raghbir singh ਨੇ, ਹਾਲਾਂਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਰਹਿ ਚੁੱਕੇ ਨੇ, ਤਾਂ ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਰਾਤ ਜਿਹੜਾ ਐਸਜੀਪੀਸੀ ਦਾ IT wing ਹੈ ਉਸ ਵੱਲੋਂ ਉਹਨਾਂ ਨੂੰ ਇਹ ਜਿਹੜੀ ਵੀਡੀਓ ਜਾਂ ਬਿਆਨ ਜਿਹੜਾ ਉਹ ਭੇਜਿਆ ਗਿਆ ਸੀ, ਤਾਂ ਉਸ ਤੋਂ ਬਾਅਦ ਉਹ ਖੁਦ ਹੈਰਾਨ ਸੀ। ਪਰ ਹੁਣ ਜਾਂਚ ਦੀ ਗੱਲ ਉਹਨਾਂ ਵੱਲੋਂ ਜ਼ਰੂਰ ਕੀਤੀ ਗਈ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਕਰਵਾ ਕੇ ਇਹ ਸਪਸ਼ਟ ਕੀਤਾ ਜਾਵੇ ਕਿ ਆਖਿਰਕਾਰ ਜੇਕਰ ਭਾਰਤੀ ਫੌਜ ਵੱਲੋਂ ਬਾਰ-ਬਾਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਤਾਂ ਉਸ ਦੇ ਪਿੱਛੇ ਕੀ ਵਜ੍ਹਾ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਜਾਂਚ ਕਰਦੀ ਹੈ, ਕਿਉਂਕਿ ਮਾਮਲਾ ਦੇਸ਼ ਦੀ ਸੁਰੱਖਿਆ ਦੇ ਨਾਲ ਨਾਲ ਜੋ ਸਿੱਖਾਂ ਦਾ ਸਰਵਉੱਚ ਧਾਰਮਿਕ ਸਥਾਨ ਹੈ ਸ੍ਰੀ ਦਰਬਾਰ ਸਾਹਿਬ, ਕਿਉਂਕਿ ਸਿੱਖਾਂ ਦਾ ਸਰਵਉੱਚ ਤਖਤ ਅਕਾਲ ਤਖਤ ਸਾਹਿਬ ਵੀ ਇੱਥੇ ਸਥਿਤ ਹੈ, ਤਾਂ ਜੇਕਰ ਉਸ ਦੇ ਉੱਤੇ ਅਟੈਕ ਕਰਨ ਦੀ ਪਾਕਿਸਤਾਨ ਦੀ ਮਨਸ਼ਾ ਸੀ ਤਾਂ ਇਹ ਇਸ ਦੇ ਮਾਇਨੇ ਬਹੁਤ ਵੱਡੇ ਨਿਕਲਦੇ ਨੇ।
ਜੀ ਰਾਜੀਵ।
ਪਰ ਕਿਉਂ ਐਸਜੀਪੀਸੀ ਇਹਨਾਂ ਸਾਰੇ ਦਾਅਵਿਆਂ ਨੂੰ ਜੋ ਹੈ ਕਿਤੇ ਨਾ ਕਿਤੇ ਇਸ ਤੋਂ ਕਿਨਾਰਾ ਕਰਦੀ ਹੋਈ ਨਜ਼ਰ ਆ ਰਹੀ ਹੈ, ਇਹ ਜਾਂਚ ਦਾ ਵਿਸ਼ਾ ਹੈ।
ਹੂੰ ਜੀ ਰਾਜੀਵ, ਤੇ ਵੱਡਾ ਸਵਾਲੀਆ ਨਿਸ਼ਾਨ ਕਿ ਸੈਨਾ ਦੇ ਵੱਲੋਂ ਇਹੋ ਜਿਹੇ ਦਾਅਵੇ ਕਿਉਂ ਕੀਤੇ ਜਾ ਰਹੇ ਨੇ।
ਜੀ ਸਰਬਜੋਤ।
ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਇੱਕ ਵਾਰ ਸੁਣਨਗੇ ਕਿ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਡਿਕੂਨਾ ਨੇ ਕੀ ਕੁਝ ਦਾਅਵਾ, ਕੀ ਕੁਝ ਬਿਆਨ ਦਿੱਤਾ, ਕਿਉਂਕਿ ਏਅਰ ਡਿਫੈਂਸ ਜੋ ਗਨਸ ਨੇ ਡਿਪਲੋਏ ਕੀਤੀਆਂ ਗਈਆਂ। ਤੇ ਇਸ ਦੇ ਨਾਲ ਹੀ ਅਸੀਂ giani raghbir singh ਜੋ ਕਿ ਹੈੱਡ ਗ੍ਰੰਥੀ ਨੇ ਸ਼੍ਰੀ ਦਰਬਾਰ ਸਾਹਿਬ ਦੇ, ਉਹਨਾਂ ਦੇ ਬਿਆਨ ਵੀ ਸੁਣਾਂਗੇ ਕਿ ਉਹਨਾਂ ਨੇ ਇਸ ਪੂਰੇ ਬਿਆਨ ਤੇ ਕੀ ਜਵਾਬ ਦਿੱਤਾ।
So he had no legitimate targets. Hmm. So in order to, for him to, he was more interested in creating confusion, chaos internally, and hence we visualized that he would target our civil population and our religious places of fame. And hence it is very nice, uh, while only uh, Karthik Seshadri has only covered one part of the story, it was very nice that the head Granthi of the Golden Temple allowed us to deploy our guns. And it is possibly for the first time in maybe many, many years where they switched off the Golden Temple lights for the first time, so that we could see the drone coming. I think that, so that's what, you know, the, the Golden Temple hierarchy realized there was possibly a threat when it was explained to them. They allowed us to deploy guns uh, in to secure the, uh, to protect uh, a national mo- monument of international uh, fame, which is visited by so many hundreds and thousands of peoples, people uh, every day. And hence these guns were deployed and the Golden Temple lights were switched off so that we could clearly visualize the drones as they were coming in. And that gave us a greater clarity in the sky, because as and when you saw the light, you knew what to engage.
By the way, ਰਾਤ ਜਿਹੜੀ ਖਬਰ ਸੀ ਉਹ ਕਿਸੇ ਸਾਡੇ I T wing ਤੇ ਭਾਈ ਜਸਕਰਨ ਸਿੰਘ ਨੇ ਉਹਨਾਂ ਨੇ ਭੇਜੀ ਹੈ, ਜਿਸ ਵਿੱਚ ਜਿਹੜੇ ਕੋਈ ਲੈਫਟੀਨੈਂਟ ਜਨਰਲ ਨੇ ਫੌਜ ਦੇ, ਉਹ ਕਹਿ ਰਹੇ ਨੇ ਕਿ ਸਾਡੇ ਗੋਲਡਨ ਟੈਂਪਲ ਦੇ ਹੈੱਡ ਗ੍ਰੰਥੀ ਨਾਲ ਗੱਲਬਾਤ ਹੋਈ ਹੈ ਔਰ ਫਿਰ ਅਸੀਂ ਜਿਹੜਾ ਸਾਰਾ ਸੀਗਾ ਉਹ ਉਹਨਾਂ ਤੋਂ ਪੁੱਛ ਕੇ ਕੀਤਾ ਔਰ ਮੈਨੇਜਮੈਂਟ ਨਾਲ ਵੀ ਗੱਲਬਾਤ ਹੋਈ ਹੈ। ਔਰ ਇਹ ਬਿਲਕੁਲ ਝੂਠ ਹੈ, ਕਿਉਂਕਿ ਮੈਂ ਪਿਛਲੇ ਬਾਈ ਤਰੀਕ ਤੋਂ ਚੱਲ ਰਿਹਾ ਛੁੱਟੀ ਤੇ ਔਰ ਚੌਵੀ ਤਰੀਕ ਦਾ ਮੈਂ ਵਿਦੇਸ਼ ਗਿਆ ਹੋਇਆ, ਚੌਦਾਂ ਤਰੀਕ ਨੂੰ ਵਾਪਸ ਆਇਆ ਉੱਥੋਂ। ਮੇਰੇ ਵਿਦੇਸ਼ ਦੌਰੇ ਦੇ ਪਿੱਛੋਂ ਹੀ ਜਿਹੜੀ ਜੰਗ ਹੈ ਸ਼ੁਰੂ ਹੋਈ ਹੈ ਔਰ ਮੇਰੇ ਪਿੱਛੋਂ ਹੀ ਜਿਹੜੀ ਖਤਮ ਹੋ ਚੁੱਕੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦੀ ਬਹੁਤ ਵੱਡੇ ਪੱਧਰ ਤੇ ਇਹ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਭਾਰਤੀ ਫੌਜ ਜਿਹੜੀ ਕਿ ਇੱਦਾਂ ਦੇ ਦਾਅਵੇ ਕਰ ਰਹੀ ਹੈ, ਪਹਿਲਾਂ ਦਾਅਵਾ ਕੀਤਾ ਕਿ ਉਹਨਾਂ ਦੀਆਂ ਮਜ਼ਾਈਲਾਂ, ਪਾਕਿਸਤਾਨ ਦੀਆਂ ਮਜ਼ਾਈਲਾਂ, ਡਰੋਨ ਉਹਨਾਂ ਨੇ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਅਸੀਂ ਉਹ ਡਿਫਿਊਜ਼ ਕੀਤਾ। ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਹੋਰ ਸੰਗਤਾਂ ਦੇ ਵੱਲੋਂ ਇਸ ਗੱਲ ਦਾ ਖੰਡਨ ਕੀਤਾ ਗਿਆ ਤੇ ਉਹਨਾਂ ਨੇ ਇਹ ਨਵੀਂ ਘਾੜਤ ਜਿਹੜੀ ਸੀਗੀ ਉਹ ਘੜੀ ਹੈ। ਪ੍ਰਧਾਨ ਸ਼੍ਰੋਮਣੀ ਕਮੇਟੀ ਵੱਡੇ ਪੱਧਰ ਤੇ ਇਹਦੀ ਜਾਂਚ ਕਰਾਉਣ ਔਰ ਜਿਹੜਾ ਵੀ ਕੋਈ ਅਧਿਕਾਰੀ ਚਾਹੇ ਇੱਥੇ ਹੈ ਚਾਹੇ ਫੌਜ ਵਿੱਚ ਹੈ, ਜਾਂ ਜਿਸ ਕੋਲੋਂ ਪੁੱਛ ਕੇ ਜੋ ਕਹਿ ਰਹੇ ਨੇ ਕਿ ਅਸੀਂ ਪੁੱਛਿਆ, ਮੈਨੇਜਮੈਂਟ ਕੋਲੋਂ ਪੁੱਛਿਆ, ਉਹਦੇ ਖਿਲਾਫ ਜਿਹੜੀ ਵੱਡੀ ਵਿਭਾਗੀ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ।
ਪਰ ਅਸੀਂ ਕਹਿ ਸਕਦੇ ਕਿ ਸਹਿਯੋਗ ਜ਼ਰੂਰ ਕੀਤਾ ਸੀ ਐਸਜੀਪੀਸੀ ਨੇ, ਕਿਉਂਕਿ ਬਲੈਕ ਆਊਟ ਜਦੋਂ ਕੀਤਾ ਗਿਆ ਤਾਂ ਦਰਬਾਰ ਸਾਹਿਬ ਦੀਆਂ ਵੀ ਲਾਈਟਾਂ ਬੰਦ ਕੀਤੀਆਂ ਗਈਆਂ।
ਚਲੋ ਸਹਿਯੋਗ ਠੀਕ ਹੈ, ਮੈਨੇਜਰ ਸਾਹਿਬ ਉਸ ਵੇਲੇ ਉਹਨੂੰ ਦੱਸਿਆ ਸੀਗਾ, ਸਹਿਯੋਗ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਨਾ ਵੀ ਚਾਹੀਦਾ, ਪਰ ਆਹ ਜਿਹੜੇ ਦਾਅਵੇ ਇੱਦਾਂ ਦੇ ਕਰਨੇ ਤੇ ਸਿੱਖਾਂ ਦੇ ਮਨਾਂ ਵਿੱਚ ਇੱਕ ਨਫ਼ਰਤ ਪੈਦਾ ਕਰਨੀ ਔਰ ਇਹ ਮੁੜ ਕੇ ਬਾਅਦ ਵਿੱਚ ਆਪਣੀ ਸਫਾਈ ਦੇਣ ਵਾਸਤੇ ਇਹ ਕਹਿ ਦੇਣਾ ਕਿ ਅਸੀਂ ਪੁੱਛ ਕੇ ਇਹ ਸਾਰਾ ਕੁਝ ਜਿਹੜਾ ਉਹ ਕੀਤਾ, ਇਹ ਬਹੁਤ ਮਾੜੀ ਗੱਲ ਹੈ। ਔਰ ਭਾਰਤ ਸਰਕਾਰ ਵੀ ਇਹ 'ਤੇ ਜਿਹੜੀ ਵੱਡੀ ਕਾਰਵਾਈ ਜਿਹੜੀ ਜਾਂਚ ਹੈ ਉਹ ਕਰੇ।